ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। 643 ਪੁਲ ਨੇੜੇ ਪੰਜਾਬ ਇਲੈਕਟ੍ਰੋ ਵਰਲਡ ਸ਼ੋਰੂਮ ਤੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਸ਼ੋਰੂਮ ਦੇ ਮਾਲਕ ਨੂੰ ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾ ਕੇ ਜ਼ਖਮੀ ਕਰ ਦਿੱਤਾ ਸੀ ਜਿਸ ਤੋਂ ਬਾਅਦ ਥਾਣਾ ਕਨੂਵਾਨ ਵਿਖੇ ਦੋ ਦੋਸ਼ੀਆਂ ਖਿਲਾਫ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ। ਮੁਕਦਮੇ ਦੀ ਤਫ਼ਤੀਸ਼ ਸਪੈਸ਼ਲ ਟੀਮਾਂ ਬਣਾ ਕੇ ਟੈਕਨੀਕਲ ਤਰੀਕੇ ਰਾਹੀਂ ਕਰਵਾਈ ਗਈ ਤਾਂ ਖੁਲਾਸਾ ਹੋਇਆ ਕਿ ਵਾਰਦਾਤ ਸਾਹਿਬ ਸਿੰਘ ਪੁੱਤਰ ਸਰਵਰਨ ਸਿੰਘ ਵਾਸੀ ਬੁੱਟਰਕਲਾ ਅਤੇ ਬਲਦੇਵ ਸਿੰਘ ਵਾਸੀ ਨਸੀਰਪੁਰ ਵੱਲੋਂ ਕੀਤੀ ਗਈ ਹੈ। ਮਾਮਲੇ ਦੇ ਇੱਕ ਦੋਸ਼ੀ ਸਾਹਿਬ ਸਿੰਘ ਨੂੰ ਅਗਲੇ ਦਿਨ ਹੀ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤਿਆ ਗਿਆ ਪਿਸਤਲ 32 ਬੋਰ ਸਮੇਤ ਮੈਗਜ਼ੀਨ ਅਤੇ ਇੱਕ ਖਿਡੋਨਾ ਪਿਸਤਲ ਵੀ ਬਰਾਮਦ ਕੀਤਾ ਗਿਆ। ਸਾਹਿਬ ਸਿੰਘ ਵੱਲੋਂ ਬਲਦੇਵ ਸਿੰਘ ਨਾਲ ਮਿਲ ਲਗਾਤਾਰ ਪੈਟਰੋਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਅਤੇ ਵਿਰੋਧ ਕਰਨ ਵਾਲੇ ਨੂੰ ਇਹ ਗੋਲੀ ਮਾਰ ਦਿੰਦੇ ਸਨ ਇਸੇ ਕੜੀ ਵਿੱਚ ਇਹਨਾਂ ਨੇ ਉਦਨਵਾਲ ਦੇ ਇੱਕ ਪੈਟਰੋਲ ਪੰਪ ਦੇ ਹਿਮਾਚਲ ਦੇ ਰਹਿਣ ਵਾਲੇ ਕਰਿੰਦੇ ਨੂੰ ਗੋਲੀ ਮਾਰ ਕੇ ਕਤਲ ਕੀਤਾ ਸੀ ਅਤੇ ਉਸ ਦੇ ਇੱਕ ਸਾਥੀ ਨੂੰ ਵੀ ਗੋਲੀ ਮਾਰ ਕੇ ਜ਼ਖਮੀ ਕੀਤਾ ਸੀ ਇਨਾਂ ਵੱਲੋਂ ਹੋਰ ਵੀ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਕੁੱਲ 7 ਮੁਕਦਮੇ ਸਾਹਿਬ ਸਿੰਘ ਦੇ ਖਿਲਾਫ ਲੁੱਟਖੋਹਾਂ ਅਤੇ ਚੋਰੀ ਦੇ ਦਰਜ ਹਨ ਜਦਕਿ ਇੱਕ ਨਸ਼ੀਲੇ ਪਦਾਰਥਾਂ ਵਿਰੋਧੀ ਐਕਟ ਦਾ ਮਾਮਲਾ ਵੀ ਦਰਜ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਗੌਰਵ ਯਾਦਵ ਐਪੀਐਸ ਡੀਜੀਪੀ ਪੰਜਾਬ ਉਹਨਾਂ ਵੱਲੋਂ ਭੜੇ ਪੁਰਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ਼ਰੀ ਦੇ ਤੇ ਆਈਪੀਐਸ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਡੀਐਸਪੀ ਰੂਰਲ ਕਲਵੰਦ ਸਿੰਘ ਮਾਨ ਔਰ ਐਸਐਚਓ ਕਾਨੂੰਨ ਕਲਵਿੰਦਰ ਸਿੰਘ ਇਹਨਾਂ ਦੇ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਰੈਡੀ ਹੈਗੀ ਹੈ ਇਹਦੇ ਵਿੱਚ ਮਤੀ 173 25 ਨੂੰ ਸਠਿਆੜੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੀ ਦੁਕਾਨ ਸੀ ਉੱਥੇ ਕੁਝ ਦੋ ਨੌਜਵਾਨਾਂ ਨੇ ਸ਼ੋਰੂਮ ਤੇ ਫੇਰ ਕਰਕੇ ਉਥੋਂ ਕੋਈ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸ ਦੇ ਸਬੰਧੀ ਮਕਰਮਾ ਨੰਬਰ ਹੈਗਾ ਮਕਰਮਾ ਨੰਬਰ 15 ਮਿਤੀ 18 3 2025 109 ਬੀ ਐਨ ਐਸ 333 25 ਆਮ ਜਨਰਲ ਤੇ ਮਕਰਮਾ ਨੰਬਰ ਅੱਜ ਕਰ ਲਿਆ ਸੀ ਤੇ ਮਿਤੀ 18 3 24 ਨੂੰ ਡੀਐਸਪੀ ਕੁਲਵੰਤ ਸਿੰਘ ਐਸਐਚਓ ਕਨਵਨ ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮਕਦਮੇ ਦਾ ਸਾਹਬ ਸਿੰਘ ਪੁੱਤਰ ਸੁਵੰਨ ਸਿੰਘ ਵਾਸੀ ਬੋਟਰਕਲਾਂ ਇਹਨੂੰ ਅਰੈਸਟ ਕੀਤਾ ਸੀ ਤੇ ਇਹਦੇ ਅਰੈਸਟ ਕਰਕੇ ਇਹਦੇ ਕੋਲ ਇੱਕ ਆਪਣਾ ਵੈਪਨ ਜਿਹੜਾ ਹੈਗਾ ਬਤੀਪੁਰ ਪਿਸਟਲ ਤੇ ਇਸ ਮੇਡ ਮੈਗਜ਼ੀਨ ਤੇ ਇੱਕ ਖਡਾਉਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਤੋਂ ਬਰannt ਕੀਤਾ ਗਿਆ ਸੀ ਤੋ ਇਹਦੇ ਵਿੱਚ ਇਹਦੇ ਵਿੱਚ ਹੋਰ ਪੁਸ਼ੀਸ਼ ਕਰਨ ਤੇ ਇਹਨਾਂ ਨੇ ਮਜੇਦ ਜਿਹੜੀ ਹੈਗੀ ਹੈ ਕੁਝ ਵਾਰਤਾ ਦਾ ਹੋਰ ਮੰਨੇ ਨੇ ਇੱਕ ਇੱਕ ਥਾਣਾ ਕੁਮਾਨ ਦੇ ਵਿੱਚ ਹੈਗੀ ਹੈ ਫਰੈਂਡਜ਼ ਪٹرول ਪੰਪ ਹੈਗਾ ਉੱਥੋਂ 14400 ਰੁਪਏ ਇਹਨਾਂ ਨੇ ਖੋਹ ਕੀਤੇ ਸੀ ਤੇ ਹਰਕ੍ਰਿਸ਼ਨ ਪٹرول ਪੰਪਸ 48 ਤੋਂ 3600 ਰੁਪਏ ਇੱਕ ਮੋਬਾਈਲ ਫੋਨ ਇਸ ਤੋਂ ਇਲਾਵਾ ਕਸਬਾ ਮਹਿਤਾ ਵਿਖੇ ਇੱਕ ਇਹਨਾਂ ਨੇ ਇੱਕ ਆਦਮੀ ਦੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹਦੇ ਵਿੱਚੋਂ 12000 ਰੁਪਏ ਇੱਕ ਬਿਸਤਲ ਬੱਤੀ ਬੋਰ ਦੋ ਮੈਗਜ਼ੀਨ 12 ਰਾਉਂਡ ਜੰਦਾ ਇੱਕ ਮੋਬਾਈਲ ਤੇ ਹੋਰ ਕਾਗਜ਼ਾਤ ਮਿਲੇ ਸੀ ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ 16 ਤਿੰਨ 2025 ਨੂੰ ਪੈਟਰੋਲ ਪੰਪ ਉਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਥੇ ਇਹਨਾਂ ਨੇ ਗੋਲੀ ਚਲਾਈ ਸੀ ਸੋ ਪੈਟਰੋਲ ਪੰਪ ਦੇ ਕਰੰਦੇ ਨੂੰ ਗੋਲੀ ਲੱਗੀ ਸੀ ਜਿਸ ਦੀ ਬਾਅਦ ਵਿੱਚ ਦਰਾਨੇ ਰਾਜ ਮੌਤ ਹੋ ਗਈ ਸੀ ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ ਹੈ ਤੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਬਲਦੇਵ ਸਿੰਘ ਜਿਹੜਾ ਹੈ ਅਰੈਸਟ ਕਰਨਾ ਬਾਕੀ ਹੈ। ਸੂ ਫਰਜ਼ ਦੇ ਨਾਲ ਦੀ ਅਸੀਂ ਫੋਰਟ ਤਪਤੀਸ਼ ਕਰ ਰਹੇ ਹਾਂ। ਹੋਰ ਕਿਹੜੇ ਕਿਹੜੇ ਮਾਮਲੇ ਦਰਜ ਐ ਇਹਨਾਂ ਤੇ? ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ। ਅਰ ਚੋਰੀ ਦੇ ਪਰਚੇ ਵੀ ਦਰਜ ਨੇ ਇਹਨਾਂ ਖਿਲਾਫ। ਲਗਾਤਾਰ ਚੋਰੀ ਦੀ ਵਾਰਦਾਤਾਂ ਹੋ ਰਹੀਆਂ ਸੀ, ਲੁੱਟਖੋਰੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਤੇ ਉਹ ਸਾਰੀਆਂ ਸੁਲਝਾਈਆਂ ਗਈਆਂ। ਆ ਬਿਲਕੁਲ ਇਸ ਤੋਂ ਇਲਾਵਾ ਕਾਫੀ ਜ ਕਾਫੀ ਸੋਹ ਜਾਨੀ ਕਿ ਜਿਵੇਂ ਜਿਵੇਂ ਬਟਾਲੀ ਰੀਚ ਜਿਵੇਂ ਪੰਪ ਤੇ ਵਾਰਦਤ ਹੋਈ ਸੀ ਪੰਪ ਤੇ ਕਿੰਦਾ ਨਾ ਮਾਰਿਆ ਸੀ ਸੋ ਪੰਪ ਦੀ ਵਾਰਦਤ ਹੈ ਕੋਈ ਹੋਰ ਜਿਹੜੇ ਹੈਗਾ ਕੁਮਾਨ ਦੂਜਾ ਤੁਹਾਡਾ ਹੈਗਾ ਪਟੋਲ ਪੰਪ ਫਰੈਂਚ ਪਟੋਲ ਪੰਪ ਹੈ ਉੱਥੇ ਹੋਈ ਸੀ ਵਾਰਦਤ ਮਤਲਬ ਬਟਾਲੀ ਜਿਹੜੀ ਦੀ ਵਾਰਦਤ ਵੀ ਸਟੇਸ ਆਊਟ ਹੋਈਆਂ ਨੇ ਦੋਨੋਂ ਅਰੈਸਟ ਹੋ ਗਏ ਨਹੀਂ ਇੱਕ ਬੰਦਾ ਰੈਸਟ ਹੋਇਆ ਇੱਕ ਰੈਸ ਕਰਨਾ ਬਾਕੀ ਹੈ ਕਿਹੜਾ ਰਹਿ ਗਿਆ ਇਹ ਰਹਿ ਗਿਆ ਤਾਂ ਵਿੱਚ ਮਲਦੀਪ ਸਿੰਘ ਉਹ ਕਿੱਥੇ ਦਾ ਰਹਿਣ ਵਾਲਾ ਬਲਦੇਵ ਸਿੰਘ ਹੈਗਾ ਬਟਾਲੇ ਚ ਪਣ ਨਸੀਰਪੁਰਾ